ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੌਸਮ ਦੀ ਗੱਲ ਕਰਾਂਗੇ 15 ਤੋਂ ਲੈ ਕੇ 20 ਫਰਵਰੀ ਪੰਜਾਬ ਨਾਲ ਲੱਗਦੇ ਆ ਸੂਬੇ, ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ, ਪੱਛਮੀ ਯੂਪੀ, ਦਿੱਲੀ ਤੱਕ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ, ਕਿਹੜੇ ਕਿਹੜੇ ਖੇਤਰਾਂ ਵਿੱਚ ਮੀਂਹ ਹਨੇਰੀ ਜਿਹੜੇ ਆ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ, ਕਿਤੇ ਕਿਤੇ ਹਲਕਾ ਦਰਮਿਆਨਾ, ਕਿਹੜੇ ਕਿਹੜੇ ਦਰਮਿਆਨੇ ਤੇਜ਼ ਮੀਂਹ ਦੇ ਝੱਟਾਂ ਲੱਗ ਸਕਦੇ। ਸਾਰੀ ਅਪਡੇਟ ਆ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਹੜਾ ਸਿਸਟਮ ਲੱਗਣ ਜਾ ਰਿਹਾ 18, 19 ਜਾਂ 17, 18, 19, ਇਹ 3 ਦਿਨਾਂ ਦੇ ਵਿੱਚ ਇੱਕ ਵਾਰ ਪੰਜਾਬ ਨਾਲ ਲੱਗਦੇ ਸੂਬਿਆਂ ਵਿੱਚ ਟੁੱਟਵੇਂ ਤੌਰ ਤੇ ਮੀਂਹ ਪੈ ਸਕਦਾ। ਬਾਕੀ ਕਿਹੜੇ ਕਿਹੜੇ ਖੇਤਰਾਂ ਵਿੱਚ ਸੰਭਾਵਨਾ ਬਣੇਗੀ, ਤਾਂ ਆਉਣ ਵਾਲੇ ਦਿਨਾਂ ਵਿੱਚ ਟੈਂਪਰੇਚਰ ਦੇ ਕੀ ਹਾਲਾਤ ਰਹਿਣਗੇ, ਤਾਂ ਉਸ ਤੋਂ ਬਾਅਦ ਆਉਣ ਵਾਲੇ ਦਿਨਾਂ ਦਾ ਮੌਸਮ ਦੀ ਕੀ ਅਪਡੇਟ ਹੈ, ਜੋ ਵੀ ਅਪਡੇਟ ਹੈ ਜਾਣਕਾਰੀ ਸਾਰੀ ਆਪਾਂ ਇਨਫੋਰਮੇਸ਼ਨ ਇਸ ਵੀਡੀਓ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਕਿਰਪਾ ਕਰਕੇ ਆ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿਪ ਨਹੀਂ ਕਰਨਾ। ਤੇ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ ਕਿਸਾਨ ਵੀਰਾਂ ਕਿ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਇੱਕ ਹੋਰ ਨਿੱਕੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਵੇਖ ਰਹੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਨੈਕਸਟ ਟਾਈਮ ਲਈ ਅਪਡੇਟ ਤੁਹਾਡੇ ਇਲਾਕੇ, ਤੁਹਾਡੇ ਜ਼ਿਲ੍ਹੇ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ 15, 16, 17 ਫਰਵਰੀ ਤੱਕ ਮੌਸਮ ਲਗਭਗ ਠੀਕ ਠਾਕ ਹੈ। 17, 18, 19 ਇਹ 3 ਦਿਨਾਂ ਦੇ ਵਿੱਚ ਇੱਕ ਵਾਰ ਚਾਂਸ ਬਣ ਰਹੇ ਨੇ, ਯਾਨੀ ਕਿ ਮੇਨ ਤੌਰ ਤੇ 18 ਫਰਵਰੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ। ਪੰਜਾਬ ਦੇ ਕੁਝ ਖੇਤਰਾਂ ਵਿੱਚ ਜਿਹੜਾ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਬਾਕੀ ਹਰਿਆਣਾ ਦੇ ਹੋ ਸਕਦਾ ਕਿ ਜ਼ਿਆਦਾ ਖੇਤਰਾਂ ਵਿੱਚ ਮੀਂਹ ਪੈ ਜਾਏ। ਬਾਕੀ ਕੁਝ ਹਰਿਆਣਾ ਦੇ ਨਾਲ ਲੱਗਦੇ ਰਾਜਸਥਾਨ ਦੇ ਖੇਤਰ ਹੋ ਗਏ, ਦਿੱਲੀ ਦੇ ਖੇਤਰਾਂ ਵਿੱਚ, ਦੱਖਣ ਪੱਛਮੀ ਜਿਹੜੇ ਆ ਯੂਪੀ ਦੇ ਖੇਤਰ ਹੋ ਗਏ, ਇੱਥੇ ਸੰਭਾਵਨਾ ਥੋੜ੍ਹੀ ਜਿਹੀ ਜ਼ਿਆਦਾ ਬਣਦੀ ਦਿਖਾਈ ਦੇ ਰਹੀ। ਤਾਂ 18 ਤੇ 19 ਨੂੰ ਪੂਰਾ ਚੱਲੇਗਾ। ਜਿਹੜੀਆਂ ਦੱਖਣ ਹਵਾਵਾਂ ਆਉਣਗੀਆਂ ਨਮੀ ਵਾਲੀ, ਯਾਨੀ ਕਿ ਬੰਗਾਲ ਦੀ ਖਾੜੀ ਤੇ ਅਰਬ ਸਾਗਰ ਤੋਂ ਲਗਾਤਾਰ ਪੰਜਾਬ ਦੇ ਕੁਝ ਖੇਤਰ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ, ਦਿੱਲੀ ਤੱਕ ਇੱਥੋਂ ਜਿਹੜੀਆਂ ਹਵਾਵਾਂ ਪਹੁੰਚਣਗੇ, ਯਾਨੀ ਕਿ ਨਮੀ ਇਕੱਠੀ ਹੋਵੇਗੀ, ਜਿਸ ਕਰਕੇ ਪੰਜਾਬ ਦੇ ਬਿਲਕੁਲ ਦੱਖਣ ਪੱਛਮੀ ਇਲਾਕੇ ਹੋ ਗਏ, ਹਰਿਆਣਾ ਦੇ ਨਾਲ ਲੱਗਦੇ ਰਾਜਸਥਾਨ ਦੇ ਨਾਲ ਲੱਗਦੇ ਖੇਤਰ ਹੋ ਗਏ, ਫਾਜ਼ਿਲਕਾ ਦੇ ਕੁਛ ਅਬੋਹਰ ਮਲੋਟ ਹੋ ਗਿਆ, ਜਾਂ ਇਸ ਦੇ ਨਾਲ ਲੱਗਦੇ ਫਰੀਦਕੋਟ ਆ, ਕੁਛ ਮੁਕਤਸਰ ਦੇ ਖੇਤਰ ਹੋ ਗਏ, ਬਠਿੰਡਾ, ਮਾਨਸਾ, ਪਟਿਆਲਾ ਦੇ ਕੁਛ ਭਾਗ ਹੋ ਗਏ ਜਾਂ ਬਰਨਾਲਾ ਦੇ, ਇੱਥੇ ਥੋੜ੍ਹੀ ਜਿਹੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ। ਯਾਨੀ ਕਿ ਇੱਥੇ ਆਪਾਂ ਗੱਲ ਕਰੀਏ ਤਾਂ ਜ਼ਿਆਦਾ ਕੋਈ ਉਹੋ ਜਿਹਾ ਅਲਰਟ ਨਹੀਂ ਹੈ, ਜ਼ਿਆਦਾ ਚਾਂਸ ਨਹੀਂ ਲੱਗ ਰਹੇ। ਬਾਕੀ ਗਰਜ ਚਮਕ ਦੇ ਨਾਲ ਕਿਤੇ ਕਿਤੇ ਹੋ ਸਕਦਾ ਹੈ ਕਿ ਮਾੜੇ ਮੋਟੇ ਖੇਤਰਾਂ ਵਿੱਚ ਬੱਦਲਵਾਈ ਹਲਕੀ ਸੰਘਣੀ ਦੇ ਨਾਲ ਕਿਤੇ ਕਿਤੇ ਜਿਹੜੀ ਆ ਬੱਦਲਵਾਈ ਬਣੇਗੀ, ਜਿਸ ਕਰਕੇ ਗਰਜ ਚਮਕ ਦੇ ਨਾਲ ਕੁਝ ਥੋੜ੍ਹੇ ਬਹੁਤ ਖੇਤਰਾਂ ਹਲਕੇ ਜਾਂ ਇੱਕ ਦੋ ਖੇਤਰਾਂ ਦਰਮਿਆਨੇ ਛਰਾਟੇ ਪੈ ਸਕਦੇ। ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਤੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਸਿਰਸਾ, ਹਿਸਾਰ ਹੋ ਗਿਆ, ਫਤਿਹਾਬਾਦ ਹੋ ਗਿਆ, ਇੱਥੇ ਚਾਂਸ ਜ਼ਿਆਦਾ ਰਹਿਣਗੇ, ਯਾਨੀ ਕਿ ਇੱਥੇ ਹੋ ਸਕਦਾ ਕਿਤੇ ਕਿਤੇ ਹਲਕਾ ਦਰਮਿਆਨਾ ਛਰਾਟਾ ਪੈ ਜਾਵੇ। ਬਾਕੀ ਦਿੱਲੀ ਦੇ ਨਾਲ ਲੱਗਦੇ ਕੁਝ ਹਰਿਆਣਾ ਦੇ ਖੇਤਰ ਹੋ ਗਏ ਜਾਂ ਆਪਣੇ ਦੱਖਣੀ ਆ ਖੇਤਰ ਹੋ ਗਿਆ, ਯੂਪੀ ਦੇ ਖੇਤਰ ਹੋ ਗਏ, ਇੱਥੇ ਸੰਭਾਵਨਾ ਰਹੇਗੀ। ਕੁਝ ਗੰਗਾ ਨਗਰ ਹੋ ਗਿਆ ਜਾਂ ਹਨੂੰਮਾਨਗੜ੍ਹ ਹੋ ਗਿਆ, ਸੰਗਰੀਆ ਦੇ ਖੇਤਰ ਹੋ ਗਏ, ਇੱਥੇ ਵੀ ਕੁਝ ਖੇਤਰਾਂ ਵਿੱਚ ਚਾਂਸ ਹੈਗੇ ਨੇ। ਯਾਨੀ ਕਿ ਪੰਜਾਬ ਨਾਲ ਲੱਗਦੇ ਸੂਬੇ, ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ, ਪੱਛਮੀ ਯੂਪੀ, ਦਿੱਲੀ ਤੱਕ ਕਹਿ ਸਕਦੇ ਟੁੱਟਵੇਂ ਤੌਰ ਤੇ ਕਿਤੇ ਕਿਤੇ ਬੱਦਲ ਬਣ ਸਕਦਾ, ਯਾਨੀ ਕਿ 2-4 ਜ਼ਿਲ੍ਹਿਆਂ ਦੇ ਕੁਝ ਕੁ ਇਲਾਕੇ ਜਾਂ 4-5 ਜ਼ਿਲ੍ਹਿਆਂ ਦੇ ਕੁਝ ਕੁ ਇਲਾਕਿਆਂ ਵਿੱਚ ਇੱਕ ਅੱਧੀ ਵਾਰ ਹੋ ਸਕਦਾ ਕਣੀਆਂ ਤੋਂ ਲੈ ਕੇ ਹਲਕਾ ਮੀਂਹ, ਖਾਸ ਤੌਰ ਤੇ 18 ਫਰਵਰੀ ਨੂੰ ਲੱਗ ਰਿਹਾ, ਠੀਕ ਹੈ। 18 ਫਰਵਰੀ ਸਿਸਟਮ ਲੱਗ ਸਕਦਾ, 17, 18, 19, ਤਾਂ ਮੇਨ ਤੌਰ ਤੇ 18 ਫਰਵਰੀ ਇਸ ਦਾ ਟਾਰਗੇਟ ਰਹਿ ਸਕਦਾ। ਬਾਕੀ 20 ਫਰਵਰੀ ਜਾਂ 21, 22 ਫਰਵਰੀ ਤੱਕ ਮੌਸਮ ਲਗਭਗ ਠੀਕ ਠਾਕ ਹੈ। ਤਾਂ ਬਾਕੀ ਆਉਣ ਵਾਲੇ ਦਿਨਾਂ ਵਿੱਚ ਜੋ ਵੀ ਅਪਡੇਟ ਹੋਰ ਮਿਲੇਗੀ, ਲਗਾਤਾਰ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਬਾਕੀ ਜਿਹੜੇ ਉੱਤਰ ਪੱਛਮੀ ਇਲਾਕੇ ਹੋ ਗਏ, ਪਹਾੜ ਦੇ ਨਾਲ ਲੱਗਦੇ ਖੇਤਰ ਹੋ ਗਏ, ਇੱਥੇ ਸੁਹਾਵਣਾ ਮੌਸਮ ਜ਼ਿਆਦਾਤਰ ਠੀਕ ਠਾਕ। ਪੱਛਮੀ ਸਰਹੱਦੀ ਇਲਾਕੇ ਹੋ ਗਏ ਜਾਂ ਦੱਖਣੀ ਮੱਧ ਕੇਂਦਰ ਹੋ ਗਿਆ, ਠੀਕ ਹੈ, ਇੱਥੇ ਮੌਸਮ ਲਗਭਗ ਠੀਕ ਠਾਕ। ਫਿਰ ਬਾਈ ਚਾਂਸ ਬੱਦਲਵਾਈ ਬਣਨ ਦੇ ਨਾਲ ਕਿਤੇ ਕਿਤੇ ਹੋ ਸਕਦਾ ਕਿ ਕੁਝ ਕੁ ਸਮੇਂ ਲਈ ਗਰਜ ਚਮਕ ਵਾਲੇ ਬੱਦਲ ਕੁਝ ਇੱਕ ਦੋ ਜ਼ਿਲ੍ਹੇ ਦੇ ਕੁਝ ਕੁ ਇਲਾਕਿਆਂ ਵੇਖਣ ਨੂੰ ਮਿਲ ਸਕਦੇ, ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਤਾਂ ਫਿਲਹਾਲ ਇੰਨੀ ਕੁ ਅਪਡੇਟ ਸੀ, ਜਾਣਕਾਰੀ ਤੁਹਾਡੇ ਤੱਕ ਜਾਣਕਾਰੀ ਸਾਂਝਾ ਕਰਨਾ ਚਾਹੁੰਦੇ ਸੀ। ਬਾਕੀ ਕੋਈ ਵੀ ਅਪਡੇਟ ਜਾਣਕਾਰੀ ਮਿਲੇਗੀ ਇਸ ਚੈਨਲ ਦੇ ਜ਼ਰੀਏ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।